ਇੱਕ ਇੱਕ ਜਿਹੜਾ ਹੈਗੇ ਸਾਨੂੰ ਡੀਸੀ ਡਾਸ ਕੋਜੀ ਵੱਲੋਂ ਸਾਨੂੰ ਆਇਆ ਸੀਗਾ ਕਿ ਵਾਟਰ ਰਿਸੋਰਸਟੇਜ ਦੀ ਜਿਹੜੀ ਜਗ੍ਹਾ ਹੈਗੀ ਤੋਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈ ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ ਉਸੇ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਉਸ ਸਾਨੂੰ ਪਾਇਆ ਗਿਆ ਸੀਗਾ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਅਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਅਸ ਲੋਚਾ ਤਾਂ ਆ ਦੋਨੋਂ ਜਿਹੜੇ ਬੰਦੇ ਹੈਗੇ ਇਹ ਡਰਗਸ ਸਮਗਲ ਬੰਦੇ ਇਹਨਾਂ ਦੇ ਖਿਲਾਫ ਇੱਕ ਦੇ ਖਿਲਾਫ 10 ਬੱਚੇ ਹੈਗੇ ਦੁੱਧ ਦੇ ਖਿਲਾਫ 12 ਬੱਚੇ ਹੈਗੇ ਤੋਂ ਦੇ ਆ ਰਿਹਾ ਨੋਟੋਰੀਅਸ ਮਗਲਮ ਤੋਂ ਅਸੀਂ ਉਸੇ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ ਇਹਦੇ ਚ ਲਾਅਨ ਆਰਡਰ ਦੀ ਅੜੀ ਸਥਿਤੀ ਹੈ ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਇੱਥੇ ਡਿਊਟੀ ਮੈਜਿਸਟ੍ਰੇਟ ਵੀ ਅੱਲਾਹੁ ਅਕੀ ਡੀਐਸਪੀ ਸਾਹਿਬ ਐਸਪੀ ਸਾਹਿਬ ਸਾਰੇ ਇੱਥੇ ਮੌਜੂਦ ਨੇ ਸਰ ਜੇਲਾ ਚ ਬੰਦ ਨੇ ਸਾਰੇ ਹਾਂਜੀ ਹਾਂਜੀ ਜੇਲਾ ਚ ਬੰਦ ਨੇ ਕਿੰਨੇ ਬੰਦ ਨੇ ਦੇਖੋ ਜੀ ਇਹਨਾਂ ਦਾ ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ ਇਹਨਾਂ ਦੇ ਖਿਲਾਫ ਜਿਹੜੀ ਹੈ ਜੀ ਲ ਜਿਹੜਾ ਕਿ 183 ਦੀ ਦਰਜਗੀ ਅੰਦਰ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਅਪੀਆ 13 ਦੀ ਦਰਜਗੀ ਹੋਣੀ ਹੈ ਮਾਰਚ ਦੇ ਮਹੀਨੇ ਚ ਇਹਨਾਂ ਦੇ ਖਿਲਾਫ ਪੱਚੇ ਹੋਏ ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ ਕਿੰਨੇ ਮਕਾਨ ਕਿੰਨੇ ਮਕਾਨ ਇਹਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ ਦੇਖੋ ਜੀ ਜਿੱਦਾਂ ਜਿੱਦਾਂ ਸਾਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ ਬਾਕੀ ਜਿਹੜੇ ਸਿਵਲ ਮੈਹਕਮੇ ਵੱਲੋਂ ਜੋ-ਜੋ ਆਦੇਸ਼ ਆਏਗਾ ਅਸੀਂ ਸੇ ਸਾਹਮਣੇ ਕਾਰਵਾਈ ਕਰਾਂਗੇ ਇਹਦੇ ਲਈ ਡਿਸਟ੍ਰਿਕਟ ਹੈਗੇ ਜਿੱਥੇ ਕਿੱਥੇ ਵੀ ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ ਅਸੀਂ ਉਹਨਾਂ ਤੇ ਜੀ ਬੜੀ ਸ਼ਤਕਾ ਬਾਈ ਸਰ ਮਿਸ਼ਨ ਇਕੱਲੇ ਸਾਰੀ ਤੇ ਵਾਲੇ ਜੀ ਦੇਖੋ ਜੀ ਦੇਖੋ ਜੀ ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪਾਸ ਤੇ ਆਇਆ ਸੀਗਾ ਤੋਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਕ੍ਰਿਮਨਲ ਬੈਕਗਰਾਉਂਡ ਅਲੋਂਗ ਵਿਦ ਦਾ ਐਨਡੀਪੀਆ ਸੈਕਟਰ ਅਲੋਂਗ ਵਿਦ ਦਾ ਹੇਨੀਅਸ ਕ੍ਰਾਈਮ ਜਿਹੜੇ ਐਫਆਰ ਦੇ ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ ਇਹਦੇ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕਦਮਾ ਹੈ ਜਿਹੜਾ ਇਲੀਗਲੀ ਕਰਦਾ ਮੁਕਦਮਾ ਅਸੀਂ ਦੀ ਇਹਦੇ ਪਹਿਲਾਂ ਤੁਸੀਂ ਕਹ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਸੋਰਸਿੰਗ ਕਰਦੇ ਇਨਫੋਰਮੇਸ਼ਨ ਇਟ ਮੀਨਸ ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ ਉਹ ਵੀ ਨਜਾਇਜ਼ ਹੈ ਜੀ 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 ਬਿਲਕੁਲ ਨਜਾਇਜ਼ ਹੈ ਜੀ ਬਾਕੀ ਤਰ੍ਹਾਂ ਤੁਸੀਂ ਜਿਹੜੀ ਜਾਣਕਾਰੀ ਹੈ ਉਹ ਡਿਪਾਰਟਮੈਂਟ ਆਫ ਵਾਟਰ ਸੋਰਸਿੰਗ ਲੈ ਸਕਦੇ ਹੋ ਥੈਂਕ ਯੂ